ਤੁਰਨਾ ਹੈ ਤੇਰਾ ਹੱਥ ਫੜ ਕੇ, ਆ ਵਰਮਾਲਾ ਜਿਹੀ ਪਾ ਜਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ। ਪੇਸ਼ ਹੈ ਰਚਨਾ DULHE RAJA। ਘਰ ਬੈਠੀ ਸ਼ਿੰਗਾਰ ਸੋਹਣਿਆ, ਉਹ ਤੇਰਾ ਇੰਤਜ਼ਾਰ ਸੋਹਣਿਆ। ਉਹ ਘਰ ਬੈਠੀ ਸ਼ਿੰਗਾਰ ਸੋਹਣਿਆ, ਤੇਰਾ ਇੰਤਜ਼ਾਰ ਸੋਹਣਿਆ। ਫੁੱਲ ਵੈਲ ਦੀ ਪੱਗ ਬੰਨ੍ਹ ਕੇ ਕਲਗੀ ਲਾ ਕੇ ਆ ਜਾ ਵੇ, ਮੇਰਾ ਜੀ ਨਹੀਂ ਲੱਗਦਾ। ਓ ਆ ਜਾ DULHE RAJA ਵੇ, ਮੇਰਾ ਜੀ ਨਹੀਂ ਲੱਗਦਾ। ਓ ਆ ਜਾ DULHE RAJA ਵੇ, ਮੇਰਾ ਜੀ ਨਹੀਂ ਲੱਗਦਾ। ਉਹ ਗੇਟਾਂ ਉੱਤੇ ਭੀੜ ਬੜੀ ਵੇ, ਤੇਲ ਚੋਣ ਨੂੰ ਨੈਣ ਖੜੀ। ਉਹ ਗੇਟਾਂ ਉੱਤੇ ਭੀੜ ਬੜੀ, ਤੇਲ ਚੋਣ ਨੂੰ ਨੈਣ ਖੜੀ। ਉਹ ਬੈਰੇ ਖੜੇ ਲੈ ਜੂਸ ਬਰਮੀ, ਫੈਂਟਾ ਲਿਮਕਾ ਮਾਜ਼ਾ ਵੇ, ਮੇਰਾ ਜੀ ਨਹੀਂ ਲੱਗਦਾ। ਓ ਆ ਜਾ DULHE RAJA ਵੇ, ਮੇਰਾ ਜੀ ਨਹੀਂ ਲੱਗਦਾ। ਆ ਜਾ DULHE RAJA ਵੇ, ਮੇਰਾ ਜੀ ਨਹੀਂ ਲੱਗਦਾ। ਇੱਕ ਦੂਜੇ ਨਾਲ ਮਿਲਣ ਕਰਾ ਕੇ, ਉਹ ਪਾਪਾ ਦੇ ਨਾਲ ਡੈਡ ਮਿਲਾ ਕੇ। ਉਹ ਇੱਕ ਦੂਜੇ ਨਾਲ ਮਿਲਣ ਕਰਾ ਕੇ, ਪਾਪਾ ਦੇ ਨਾਲ ਡੈਡ ਮਿਲਾ ਕੇ। ਕਹਿ ਮਾਮੇ ਨੂੰ ਮਾਮੇ ਦੇ ਨਾਲ ਮਿਲ ਕੇ ਜੱਫੀਆਂ ਪਾ ਜਾ ਵੇ, ਮੇਰਾ ਜੀ ਨਹੀਂ ਲੱਗਦਾ। ਓ ਆ ਜਾ DULHE RAJA ਵੇ, ਮੇਰਾ ਜੀ ਨਹੀਂ ਲੱਗਦਾ। ਆ ਜਾ DULHE RAJA ਵੇ, ਮੇਰਾ ਜੀ ਨਹੀਂ ਲੱਗਦਾ। ਉਹ ਸੂਟ ਸਾੜੀਆਂ ਲਹਿੰਗੇ ਪਾ ਕੇ, ਉਹ ਕੁੜੀਆਂ ਖੜੀਆਂ ਨਾਕੇ ਲਾ ਕੇ। ਉਹ ਸੂਟ ਸਾੜੀਆਂ ਲਹਿੰਗੇ ਪਾ ਕੇ, ਕੁੜੀਆਂ ਖੜੀਆਂ ਨਾਕੇ ਲਾ ਕੇ। ਗੋਰਿਆਂ ਹੱਥਾਂ ਨਾਲ ਭੈਣ ਮੇਰੀ ਤੋਂ ਕੱਟ ਰੀਬਨ ਬਰਫੀ ਖਾ ਜਾ ਵੇ, ਮੇਰਾ ਜੀ ਨਹੀਂ ਲੱਗਦਾ। ਓ ਆ ਜਾ DULHE RAJA ਵੇ, ਮੇਰਾ ਜੀ ਨਹੀਂ ਲੱਗਦਾ। ਆ ਜਾ DULHE RAJA ਵੇ, ਮੇਰਾ ਜੀ ਨਹੀਂ ਲੱਗਦਾ।
ਓ ਸਤਿਗੁਰਾਂ ਦੇ ਸਨਮੁਖ ਬਹਿ ਕੇ, ਚਾਰ ਮੇਰੇ ਨਾਲ ਲਾਵਾਂ ਲੈ ਕੇ। ਓ ਸਤਿਗੁਰਾਂ ਦੇ ਸਨਮੁਖ ਬਹਿ ਕੇ, ਚਾਰ ਮੇਰੇ ਨਾਲ ਲਾਵਾਂ ਲੈ ਕੇ। ਸਾਰੀ ਦੁਨੀਆ ਮੂਹਰੇ ਆ ਸੱਚਮੁੱਚ ਦਾ, ਸਾਰੀ ਹੀ ਦੁਨੀਆ ਮੂਹਰੇ ਆ ਸੱਚਮੁੱਚ ਦਾ ਵਿਆਹ ਕਰਵਾ ਜਾ ਵੇ, ਮੇਰਾ ਜੀ ਨਹੀਂ ਲੱਗਦਾ। ਓ ਆ ਜਾ ਦੁਲਹੇ ਰਾਜਾ ਵੇ, ਮੇਰਾ ਜੀ ਨਹੀਂ ਲੱਗਦਾ। ਆ ਜਾ ਦੁਲਹੇ ਰਾਜਾ ਵੇ, ਮੇਰਾ ਜੀ ਨਹੀਂ ਲੱਗਦਾ। ਓ ਬੈਂਡ ਵਾਜੇ ਦੇ ਨਾਲ ਤੇਰੇ, ਓ ਪੈਲਸ ਵਿੱਚ ਇਕਬਾਲ ਤੇਰੇ। ਓ ਬੈਂਡ ਬਾਜੇ ਦੇ ਨਾਲ ਤੇਰੇ, ਪੈਲਸ ਵਿੱਚ ਇਕਬਾਲ ਤੇਰੇ। ਤੁਰਨਾ ਹੈ ਤੇਰਾ ਹੱਥ ਫੜ ਕੇ, ਆ ਵਰਮਾਲਾ ਜਿਹੀ ਪਾ ਜਾ ਵੇ, ਮੇਰਾ ਜੀ ਨਹੀਂ ਲੱਗਦਾ। ਹੋ ਆ ਜਾ ਦੁਲਹੇ ਰਾਜਾ ਵੇ, ਮੇਰਾ ਜੀ ਨਹੀਂ ਲੱਗਦਾ। ਆ ਜਾ ਦੁਲਹੇ ਰਾਜਾ ਵੇ, ਮੇਰਾ ਜੀ ਨਹੀਂ ਲੱਗਦਾ। ਆ ਜਾ ਦੁਲਹੇ ਰਾਜਾ ਵੇ, ਮੇਰਾ ਜੀ ਨਹੀਂ ਲੱਗਦਾ। ਹੋ ਮੇਰਾ ਜੀ ਨਹੀਂ ਲੱਗਦਾ।